Audio Jungle.
ਸ਼ਾਹੀ ਆ ਦਿਖਾਓ ਮਾੜੀ ਜਿਹੀ ਸ਼ਾਹੀ।
ਪਾਸੇ ਹੋ ਗਏ ਨਾ।
ਇੱਕ ਨੂੰ ਪਟਿਆਲੇ ਲੈ ਗਏ। ਨਾਲ ਤਾੜੀ।
ਸਾਨੂੰ ਕੋਈ ਕਹਿੰਦੇ
ਇਹ ਬੰਦ ਪਈ ਹੈ ਦੁਕਾਨਾਂ? ਕਿੰਨੇ ਦੁਕਾਨਾਂ ਕਰਿਆ?
ਆਹ ਦੋ ਨੇ, ਆਹ ਭਰਨੀ ਹੈ ਕਿਕਰਾ ਜੀ।
ਹਾਂਜੀ ਹਾਂ, ਤਿੰਨ ਚਾਰ ਪਈਆਂ ਨੇ।
ਤੇ ਇਸ ਦੀ ਪੜਤਾਲ ਕੀਤੀ ਜਾ ਰਹੀ ਹੈ। ਜੋ ਵੀ ਕੋਈ ਤੱਥ ਸਾਹਮਣੇ ਆਉਣਗੇ, ਪੁਲਿਸ ਵੱਲੋਂ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਲੋਕਾਂ ਦਾ ਇੱਥੇ ਭਾਰੀ ਇਕੱਠ ਹੈ।
ਪੀਸੀ
ਦਾਰੂ ਵੇਚੀ ਤਾਂ ਇਹ ਕੰਮ।
ਤੇਰੇ ਸਾਹਮਣੇ ਹੱਥੋਂ ਪਾਈ ਹੋਇਆ, ਫੇਰ ਉਹਦੇ ਚਾਰ ਇਹ ਇਹਦੇ ਪੁਆਇੰਟ ਕੋਲੇ ਕਿੰਨਾ ਦਊਗਾ।
ਆਪਾਂ ਕੋਈ ਗੰਜੀ ਦਾਰੂ ਵੇਚੀ ਦਾ ਨਿਸਕਾਰ ਹੀ ਹੁੰਦਾ ਕੋਈ ਚੱਜ।
ਵੀ ਆਪਾਂ ਹੁਣ ਖੜੇ ਹਾਂ, ਪ੍ਰਸ਼ਾਸਨ ਖੜਿਆ ਜੀ, ਤਸੱਲੀ ਕਰ ਲਓ।
ਇੱਕ ਭੋਲਾ ਸੀ, ਇੱਕ ਲੇਡੀ ਦਾ ਹਸਪੀਟਲ ਭੇਜੇ ਨੇ ਜੀ।
ਹੋਰ ਇਹ ਉਹੀ ਗੱਲ ਕੀ ਆ। ਜਿੱਥੇ ਲੇਡੀ ਬੈਠੀ ਨੇ, ਫਿਰ ਕਿੱਥੇ ਜਾ ਸਕਦੇ।
ਕਿੰਨੀ ਆ ਗਈ? ਕਿੰਨੀ?
ਇਹ ਕਿੱਥੋਂ ਹੈ? ਕਿੱਥੇ ਇਹਨੂੰ ਮਿਲਿਆ? ਇਹਨੂੰ ਮਿਲਿਆ?
ਉਹ ਤੋਂ ਜੀ ਸ਼ਰਾਬ ਪੀ ਬੈਠਾ ਸੀ।
ਹੈ?
ਸ਼ਰਾਬ ਪੀ ਬੈਠਾ ਸੀ।
ਸ਼ਰਾਬ ਪੀ ਕੇ?
ਹਾਂਜੀ।
ਸਾਡੇ ਲੋੜ ਤੋਂ ਐਟਰੋਪੀਨ ਦਾ ਵੀ ਅਸਰ ਜਾਣ।
ਕੀ ਜਿਹੜੀ ਘਟਨਾ ਵਾਪਰੀ ਆਪਣੇ ਟਿੱਬੀ ਵਿੱਚ?
ਘਟਨਾ ਜੀ ਉੱਥੇ 2 ਨੰਬਰ ਦੀ ਇਹ ਦਾਰੂ ਵਿਕਦੀ ਸੀ ਜੀ ਤੇ ਲਈ ਜਾਂਦੇ ਤੇ ਪੀ ਜਾਂਦੇ, ਤੇ ਜਦੋਂ ਆਹ ਜ਼ਿਆਦਾ ਉਹ ਹੋ ਗਿਆ ਜੀ, ਰਾਤ ਪਹਿਲਾਂ ਕੱਲ੍ਹ ਮੁੰਡੇ ਦੀ ਡੈਥ ਹੋ ਗਈ, ਉਹਨਾਂ ਨੇ ਚਲੋ ਡਰਦੇ ਨੇ ਕਹਤਾ ਵੀ ਅਟੈਕ ਹੋ ਗਿਆ। ਤੇ ਇਹ ਜਿਹੜੀ ਹੋਈ ਜੀ, ਉਹ ਬੋਤਲ ਉਹਨਾਂ ਤੋਂ ਫਿਰ ਬੰਦਾ ਲੈਣ ਭੇਜਿਆ ਜੀ, ਲਿਆ ਕੇ ਬੋਤਲ ਸਿਟੀ ਥਾਣੇ 'ਚ ਫੜਾਈ ਜੀ। ਉਹਨਾਂ ਨੇ ਬੋਤਲ ਫੜ ਲਈ, ਗੇੜਾ ਮਾਰ ਕੇ ਚਲੇ ਗਏ, ਕਹਿਣ ਲੱਗੇ ਵੀ ਅਸੀਂ ਸਵੇਰੇ ਅਰੈਸਟ ਕਰਾਂਗੇ ਇਹਨਾਂ ਨੂੰ। ਉਸ ਤੋਂ ਬਾਅਦ ਸਵੇਰੇ ਅਸੀਂ ਗਏ ਜੀ, ਉਹਨਾਂ ਨੇ ਸਾਡੇ ਨਾਲ ਤੂੰ ਤੂੰ ਮੈਂ ਕਰੀ। ਪਤਾ ਨਹੀਂ ਚੰਦਾ ਦਿੰਦੇ ਨੇ ਜੀ, ਪਤਾ ਨਹੀਂ ਕੀ ਕਰਦੇ ਨੇ ਉਹ ਉਹਨਾਂ ਦਾ ਜਾਂ ਕਿਸੇ ਦਾ ਤਕੜੇ ਦਾ ਹੱਥ ਆ ਉਹਨਾਂ ਮਗਰ ਵੇਚਣ ਦੇ ਉਹਨਾਂ ਨੂੰ। ਮਤਲਬ ਕੀ ਹੈ ਜੀ, ਉਹ ਸਾਡੇ ਨਾਲ ਔਖੇ ਭਾਰੀ ਹੋਏ, ਸਾਡੇ ਤੋਂ ਪੰਜ ਚਾਰ ਥੱਪੜ ਵੀ ਵੱਜੇ ਨੇ ਜੀ। ਤੇ ਮੌਕੇ ਦਾ ਗੁੱਸਾ ਹੈ ਜੀ, ਉਹ ਤੋਂ ਬਾਅਦ ਮਤਲਬ ਸਾਰੇ ਮੁਲਾਜ਼ਮ।
ਕਿੱਥੇ ਕਿੱਥੇ ਦੀ ਗੱਲ ਹੈ ਇਹ ਘਟਨਾ?
ਇਹ ਨਾਲੇ ਦੇ ਉੱਪਰ ਪੁਲੀ ਤੇ ਜੀ।
ਉਹ ਕਹਿੰਦਾ ਮੈਂ ਦਾਰੂ ਮੈਂ ਵੇਚੂੰਗਾ।
ਉਹ ਕਹਿੰਦਾ ਵੀ ਮੈਂ ਵੇਚੂੰਗਾ ਜੀ, ਕਰ ਲਓ ਕਿਹੜਾ ਕੁਛ ਕਰਨਾ।
ਇੱਥੋਂ ਗੁੱਸਾ ਚੜਿਆ ਜੀ ਸਾਨੂੰ।
ਉਹ ਇੱਥੋਂ ਮਤਲਬ ਜ਼ਿਆਦਾ ਉਹ ਹੋਇਆ। ਫਿਰ ਇਹਨਾਂ ਨੂੰ ਕਿਹਾ ਜੀ ਵੀ ਜੇ ਆ ਕੇ ਕੋਈ ਕਾਰਵਾਈ ਕਰਨੀ ਆ ਕਰੋ, ਨਹੀਂ ਅਸੀਂ ਫਿਰ ਤੁਹਾਡੇ ਤੋਂ ਉੱਪਰ ਵੀ ਬੈਠੇ ਨੇ।
ਕੋਈ ਨਹੀਂ।
ਅੱਛਾ, ਕੀ ਤੁਸੀਂ ਸਰਕਾਰ ਤੋਂ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਇਹ ਠੱਲ ਪਾਈ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਬੰਦਿਆਂ ਦੇ ਨਕੇਲ ਪਾ ਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ ਜੀ। ਅੱਗੇ ਆਪਣਾ ਗਸ਼ਤ ਕਰਦੇ ਨੇ ਜੀ, ਉਹ ਮੌਕੇ 'ਤੇ ਜਿਹੜਾ ਵੀ ਕੋਈ ਫਸਦਾ ਇਹੋ ਜਿਹਾ ਉਹ ਬੰਦੇ ਨੂੰ ਬਖਸ਼ਿਆ ਨਾ ਜਾਵੇ।
ਇਹ ਜੀ ਛੁੜੀ ਦਾ ਬੰਦਾ ਹੈ, ਟਿੱਬੀ ਸੁਨਾਮ ਚ ਰਹਿ ਰਿਹਾ, ਰਿਸ਼ਤੇਦਾਰਾਂ ਲਵੇ, ਮਿੱਠੂ ਲਵੇ, ਮੇਰਾ ਨਾਮ ਮਿੱਠੂ ਆ ਜੀ। ਬੱਚੇ ਦੋ ਨੇ ਜਿਹਦੇ, ਉਹ ਘਰ ਵਾਲੀ ਛੱਡ ਕੇ ਬਾਗੀ ਦਾਰੂ ਦੇ ਕਾਰਨ, ਪੀਂਦਾ ਸੀ, ਜ਼ਿਆਦਾ ਪੀਂਦਾ ਰਿਹਾ। ਗੰਦੀ ਮੰਦੀ ਦਾਰੂ ਦੀ ਇਹ ਮਿਲਦੀ ਰਹੀ, ਪੀਂਦੇ ਰਹੇ ਜੀ। ਤੇ ਛੋਟੀ ਲੱਲਾ ਪੰਡਾ ਦਾ ਜੀ, ਲੀਲੂ ਉਹਦੇ ਬਾਪ ਦਾ ਨਾਂ ਆ। ਤੇ ਇਹਨੂੰ ਹੋ ਗਏ 3 ਸਾਲ ਹੋ ਗਏ ਰਹਿੰਦੇ ਨੂੰ ਹੋ ਗਏ ਜੀ। ਘਰ ਵਾਲੀ ਛੱਡ ਕੇ ਬਾਗੀ ਜੀ, ਉਹ ਬੱਚੇ ਲੈ ਗਈ ਨਾਲ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਮਿੱਠੂ ਹੈ ਸਰ।
ਤੁਹਾਡਾ ਕੀ ਲੱਗਦਾ?
ਮੇਰਾ ਰਿਸ਼ਤੇਦਾਰ ਦਾ ਸਾਲਾ ਲੱਗਦਾ ਸੀ।
ਤੁਹਾਨੂੰ ਕੀ ਲੱਗਿਆ ਵੀ ਇਹ ਕੀ ਕਾਰਨਾਂ ਕਰਕੇ ਮੌਤ ਹੋਈ ਹੈ?
ਇਹ ਦਾਰੂ ਕਰਕੇ ਦਾ ਹੋਇਆ ਜੀ ਕੰਮ ਇਹਦੇ ਨਾਲ। ਦਾਰੂ ਛੱਡੀ ਨਹੀਂ, ਦਾਰੂ ਕੰਦੀ ਮੰਦੀ ਪੀ ਗਿਆ, ਕਦੋਂ ਮਿਲ ਗਈ ਉੱਥੋਂ ਪੀ ਲਈ, ਉਹ ਮਿਲ ਗਈ ਉੱਥੋਂ ਮਿਲ ਗਈ, ਇਹੀ ਪੀ ਗਿਆ ਜੀ। ਇਹ ਛੱਡੀ ਦਾਰੂ ਇਹ ਨਹੀਂ ਜੀ, ਘਰ ਬਰਬਾਦ ਹੋ ਗਿਆ ਜੀ ਇਹਦਾ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹਦੀ ਮੰਗ ਪ੍ਰਸ਼ਾਸਨ ਕਰੂ ਜੀ, ਜੋ ਮਰਜ਼ੀ ਕਰੇ। ਮੰਗ ਇਹਦੀ ਕੋਈ ਜਿਵੇਂ ਲੱਗਦਾ ਹੈ ਬੱਚਿਆਂ ਵਾਸਤੇ ਜਾਂ ਕੋਈ ਹੋਰ ਇਹਨਾਂ ਵਾਸਤੇ ਕੋਈ।
ਇਹ ਤੁਹਾਡੇ ਰਵੀਦਾਸਪੁਰਾ ਟਿੱਬੀ ਦੇ ਵਿੱਚ ਤੇ ਕੀ ਹੋਇਆ ਜੀ ਇਹ?
ਇਹ ਸਾਰਾ ਸਵੇਰੇ ਮੈਨੂੰ ਪਤਾ ਲੱਗਿਆ ਗਾ ਇਹ ਵੀ ਇੱਕ ਦੀ ਡੈਥ ਹੋ ਗਈ, ਇੱਕ ਦੀ ਕੱਲ੍ਹ ਹੋ ਗਈ ਸੀਗੀ। ਇਹ ਡੈਥ ਸਾਰੀ ਇਹ ਜਿਹੜੀ ਦਾਰੂ ਵਾਲੀ ਹੈ, ਦਾਰੂ ਕਰਕੇ ਹੀ ਡੈਥ ਹੋ ਰਹੀਆਂ ਨੇ ਉਰੇ ਸਾਡੇ ਉਰੇ। ਮੈਂ ਦੇਖਿਆ ਹੁਣ ਪਿੰਡ ਜਾ ਕੇ ਵੀ ਅਸੀਂ ਨੇ ਮੈਂ ਦੱਸਿਆ ਵੀ ਲੋਕਾਂ ਨੂੰ ਵੀ ਭਾਈ ਜਿਹਨੇ ਪੀਤੀ ਹੈ ਦੱਸ ਦਿਓ ਸਾਨੂੰ, ਹੁਣ ਉਹਦਾ ਬਚਾਅ ਹੋ ਜਾਊਗਾ। ਜੇ ਨਹੀਂ ਕੋਈ ਦੱਸ ਨਹੀਂ ਰਿਹਾ, ਡਰਦਾ ਜੀ, ਡਰਦਾ ਦੱਸ ਨਹੀਂ ਰਿਹਾ। ਹੁਣ ਮੈਂ ਪੰਜ ਜਣਿਆਂ ਨੂੰ ਉਹਨਾਂ ਨੂੰ ਐਂਬੂਲੈਂਸ ਬੁਲਾ ਕੇ ਆਪਣੇ ਸਰਕਾਰੀ ਹਸਪਤਾਲ 'ਚ ਭੇਜ ਗਿਆ।
ਕਿੰਨੇ ਪੀੜਤ ਨੇ ਸਰਪੰਚ ਸਾਹਿਬ ਟੋਟਲ?
ਟੋਟਲ ਹੋਣੇ ਜੀ, ਦੋ ਦੀ ਡੈਥ ਹੋ ਗਈ, 8
ਅੱਠ ਜਣੇ ਹੋਏ ਜੀ,
ਹਾਂਜੀ।
ਜਣੇ ਹੋ ਗਏ ਜੀ, 7-8 ਜਣੇ ਟੋਟਲ ਸਾਰੇ
7-8 ਜਣੇ ਹੈਗੇ ਨੇ ਜੀ ਹੋਰ।
ਇਹ ਤੁਹਾਡੇ ਪਿੰਡ 'ਚ ਦਾਰੂ ਆਉਂਦੀ ਕਿੱਥੋਂ ਆ ਜੀ ਤਕਰੀਬਨ?
ਮਰੀਜ਼ ਪੂਰੇ ਸੀਰੀਅਸ ਨੇ ਜੀ। ਦੇਖੋ ਜੀ, ਇਹ ਤਾਂ ਹੁਣ ਪਰਮਾਤਮਾ ਜਾਣਦਾ ਜਾਂ ਪ੍ਰਸ਼ਾਸਨ ਜਾਣਦਾ ਵੀ ਕਿੱਥੋਂ ਆਉਂਦੀ ਹੈ।
ਤੁਸੀਂ ਕਿਵੇਂ ਯਕੀਨ ਨਾਲ ਕਹਿ ਸਕਦੇ ਹੋ ਵੀ ਇਹ ਦਾਰੂ ਨਾਲ ਹੀ ਹੋਇਆ ਜੀ ਇੱਕ ਮਾਮਲਾ ਇਹ?
ਦੇਖੋ ਜੀ, ਹੁਣ ਸਾਰਿਆਂ ਨੇ ਉਰੇ ਬੈਠ ਕੇ ਦਾਰੂ ਪੀਤੀ ਹੈ ਜੀ ਉਰੇ। ਇਹਨਾਂ ਨੇ ਦਾਰੂ ਉਹੀ ਹੋਏ ਨੇ, ਬਾਕੀ ਹੋਰ ਤਾਂ ਕੋਈ ਹੋਇਆ ਨਹੀਂ। ਹੋਰ ਇਹ ਥੋੜੀ ਹੋ ਸਕਦਾ ਮੂੰਹ ਚੋਂ ਝੱਗ ਆਉਂਦੀ ਹੈ ਕਹਿੰਦੇ।
ਹਾਂ, ਗੁਰਮੀਤ ਦੇ ਵੀ ਝੱਗ ਆਈ ਆ, ਝੱਗ ਆਈ ਆ ਉਹਦੇ ਵੀ, ਝੱਗ ਆਈ ਆ ਮੂੰਹ ਚੋਂ, ਗੁਰਮੀਤ ਦੇ ਵੀ ਝੱਗ ਆਈ ਆ ਜੀ।
ਝੱਗ ਆਈ ਸੀ ਨਾ ਫੇਰ ਸਾਰਿਆਂ ਦਾ।
ਉਹ ਮੁੰਡੇ ਦੇ ਵੀ ਰਾਤ ਕੱਲ੍ਹ ਡੈਥ ਹੋਈ ਆ ਉਹਦੀ ਜੀ, ਕੱਲ੍ਹ ਸਵੇਰ 7 ਵਜੇ ਡੈਥ ਆਈ ਆ। ਉਹ ਚੱਲ ਐਵੇਂ ਕਹਿੰਦੇ ਅਟੈਕ ਹੋਇਆ ਵੀ ਅਟੈਕ ਕਰਕੇ ਵੀ ਜ਼ਿਆਦਾ ਉਹ ਨਹੀਂ ਕਰਿਆ ਵੀ ਅਟੈਕ ਹੋ ਗਿਆ ਵੀ ਤਾਂ ਕਰਕੇ ਕੋਈ ਉਹ ਨਹੀਂ ਕਰਿਆ ਜੀ ਉਹਨੂੰ ਜ਼ਿਆਦਾਤਰ। ਇਹ 7 ਵਜੇ 7 ਵਜੇ ਡੈਥ ਹੋਈ ਤੀ ਉਹਦੀ ਜੀ ਕੱਲ੍ਹ।
ਸਰਪੰਚ ਸਾਹਿਬ, ਫਿਰ ਇਹ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਜੀ ਹੁਣ?
ਹਾਂਜੀ ਹਾਂ, ਇਹਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ। ਪ੍ਰਸ਼ਾਸਨ ਸਾਡੇ ਨਾਲ ਆ, ਉਰੇ ਸਾਰਾ ਪ੍ਰਸ਼ਾਸਨ ਆਇਆ, ਡੀਐਸਪੀ ਸਾਹਿਬ, ਐਸਐਚਓ ਸਾਹਿਬ ਸਾਰੇ ਉਰੇ ਮੌਜੂਦ ਨੇ।
ਉਹਦਾ ਕੱਲ੍ਹ ਐਂ ਹੋ ਗਿਆ ਜੀ ਵੀ
ਕਿੰਨੀ ਕੁ ਉਮਰ ਸੀ ਜਿਹੜੇ ਮਰਨ ਵਾਲੇ ਨੇ ਜੀ?
ਦੇਖੋ, ਇੱਕ ਦੀ ਤਾਂ 45 ਕੁ ਸਾਲ ਦੀ ਸੀਗੀ, ਇੱਕ ਦੀ 38 ਕੁ ਸਾਲ ਦੀ ਹੋਊਗੀ ਜੀ, ਜਿਹੜੇ ਮਰੇ ਨੇ ਦੋ ਬੰਦੇ।
ਸੌਰੀ।
ਠੀਕ ਹੈ, ਠੀਕ, thank you.
ਅਨਮੋਲ, ਸੂਬਾ ਸਕੱਤਰ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਇਸ ਘਟਨਾ ਤੋਂ?
ਦੇਖੋ, ਅਸੀਂ ਕਹਿਣਾ ਇਹ ਚਾਹੁੰਦੇ ਆਂਗੇ ਕਿ ਆਮ ਆਦਮੀ ਪਾਰਟੀ ਜਿਹੜੀ ਸੱਤਾ 'ਤੇ ਆਉਣ ਤੋਂ ਪਹਿਲਾਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਸੀ, ਉਦੋਂ ਬੇਰੁਜ਼ਗਾਰੀ ਦੂਰ ਕਰ ਦਾਂਗੇ, ਉਰੇ ਮਹਿਲਾਵਾਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਖਾਤਿਆਂ ਦੇ ਵਿੱਚ ਪਾਵਾਂਗੇ, ਇੱਥੇ ਨਸ਼ੇ ਬੰਦ ਕਰ ਦਾਂਗੇ, ਮਜ਼ਦੂਰ ਕਿਸਾਨ ਧਰਨੇ ਤੇ ਨਹੀਂ ਬੈਠਣਗੇ, ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ, ਠੀਕ ਹੈ। ਪਰ ਉਹ ਸਾਰੀਆਂ ਗੱਲਾਂ ਅਸੀਂ ਸਮਝਦੇ ਹਾਂ ਕਿ ਅਸਲ 'ਚ ਫੋਕੀਆਂ ਨਿਕਲੀਆਂ, ਉਹ ਸ਼ੋਸ਼ੇਬਾਜ਼ੀ ਹੋ ਗਈ ਸਾਰੀ। ਅੱਜ ਜਿਹੜੇ ਮਸਲੇ ਤੇ ਅਸੀਂ ਅੱਜ ਪਿੰਡ ਸੁਨਾਮ ਦੇ ਵਿੱਚ ਟਿੱਬੀ ਦੇ ਵਿੱਚ ਇਕੱਤਰ ਹੋਇਆਂਗੇ, ਮਸਲਾ ਇਹ ਹੈ ਕਿ ਪਿਛਲੇ 3-4 ਦਿਨਾਂ ਤੋਂ ਲਗਾਤਾਰ ਜਿਹੜਾ ਖਾਸ ਕਰ ਸੰਗਰੂਰ ਹਲਕੇ ਦੇ ਵਿੱਚ, ਦਿੜਬੇ ਹਲਕੇ ਦੇ ਵਿੱਚ, ਜਿੱਥੇ ਆਪਾਂ ਕਹਿੰਦੇ ਹਾਂ ਕਿ ਇੱਥੋਂ ਦੇ ਮੁੱਖ ਮੰਤਰੀ ਨੇ, ਇੱਥੋਂ ਦੇ ਵਿੱਤ ਮੰਤਰੀ, ਕੈਬਨਿਟ ਵਿੱਤ ਮੰਤਰੀ ਹਰਪਾਲ ਚੀਮਾ ਜੀ ਨੇ, ਇਹਨਾਂ ਦੇ ਇਲਾਕੇ ਦੇ ਵਿੱਚ ਸ਼ਰੇਆਮ ਤੌਰ ਤੇ ਜਿਹੜੀ ਨਜਾਇਜ਼ ਦਾਰੂ ਵਿਕ ਰਹੀ ਹੈਗੀ। ਇਸ ਨਜਾਇਜ਼ ਸ਼ਰਾਬ ਵਿਕਣ ਦੇ ਕਾਰਨ ਬਹੁਤ ਸਾਰੀਆਂ ਜਿਹੜੀਆਂ ਮੌਤਾਂ ਨੇ ਉਹ ਹੋਈਆਂ ਨੇਗੀਆਂ। ਉਦਾਹਰਨ ਦੇ ਤੌਰ ਤੇ ਪਿੰਡ ਗੁੱਜਰਾਂ ਦੇ ਵਿੱਚ ਆ ਜਿਹੜੀ ਆ ਸ਼ਰਾਬ ਪੀਣ ਦੇ ਕਾਰਨ, ਜ਼ਹਿਰੀਲੀ ਕਾਰਨ 6 ਮੌਤਾਂ ਹੋ ਗਈਆਂ। ਪਿੰਡ ਢੰਡੋਲੀ ਦੇ ਵਿੱਚ 2 ਮੌਤਾਂ ਹੋ ਗਈਆਂ। ਉਪਲੀ ਪਿੰਡ ਜੋ ਸੰਗਰੂਰ ਦੇ ਕੋਲ ਇੱਕ ਮੌਤ ਉੱਥੇ ਹੋ ਗਈ। ਅੱਜ ਅਸੀਂ ਟਿੱਬੀ ਦੇ ਵਿੱਚ ਖੜ੍ਹੇ ਹਾਂ, 2 ਮੌਤਾਂ ਉਰੇ ਹੋ ਗਈਆਂ। ਸੋ ਇਸ ਲਈ ਅਸੀਂ ਇਹਦੇ ਵਿੱਚ ਮੰਗ ਕਰਦੇ ਹਾਂ ਕਿ ਸਰਕਾਰ ਨੂੰ ਇਸ ਨਸ਼ੇ ਦੇ ਸੌਦਾਗਰਾਂ ਨੂੰ ਆ ਜਿਹੜਾ ਇਹ ਨਸ਼ੇ ਦਾ ਵਪਾਰ ਆ ਜਿਹੜਾ ਉਹ ਬੰਦ ਹੋਣਾ ਚਾਹੀਦਾ, ਤੇ ਨਾਲ ਦੀ ਨਾਲ ਜੋ ਇਹਦੇ ਵਿੱਚ ਦੋਸ਼ੀ ਨੇਗੇ, ਦੋਸ਼ੀਆਂ ਉੱਪਰ ਆ ਜਿਹੜਾ ਉਹ ਪਰਚਾ ਦਰਜ ਹੋਣਾ ਚਾਹੀਦਾ ਤੇ ਪਰਿਵਾਰਾਂ ਨੂੰ ਆ ਜਿਹੜਾ ਇਨਸਾਫ ਮਿਲਣਾ ਚਾਹੀਦਾ।
ਇਹ ਤੇ ਕੁਛ ਸੁਣਨ ਨੂੰ ਆ ਰਿਹਾ ਵੀ ਇਹ ਪਿੰਡ 'ਚ ਹੀ ਵੇਚਣ ਵਾਲਾ ਕੋਈ ਦਾਰੂ ਹੈਗਾ ਕਿ ਕੋਈ?
ਦੇਖੋ, ਇਹਦੀ ਹਲੇ ਅਸੀਂ ਚੰਗੀ ਤਰ੍ਹਾਂ ਜਿਹੜੀ ਅਸੀਂ ਹੁਣੇ ਜਥੇਬੰਦੀ ਵੱਲੋਂ ਪਹੁੰਚੇ ਸੀ ਤੇ ਜਾਂਚ ਪੜਤਾਲ ਵੀ ਕਰ ਰਹੇ ਹਾਂਗੇ, ਠੀਕ ਹੈ। ਪਰ ਬਕਾਇਦਾ ਤੌਰ ਤੇ ਜੇ ਉਹ ਦੋਸ਼ੀ ਹੋਊਗਾ, ਦੋਸ਼ੀ ਨੂੰ ਆ ਜਿਹੜਾ ਉਹ ਅਸੀਂ ਇਸ ਪ੍ਰਸ਼ਾਸਨ ਤੋਂ ਮੰਗ ਕਰਾਂਗੇ ਕਿ ਉਹਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇ ਤੇ ਨਾਲ ਦੀ ਨਾਲ ਪਰਿਵਾਰਾਂ ਨੂੰ ਆ ਜਿਹੜਾ ਉਹ ਆਰਥਿਕ ਤੌਰ ਤੇ ਆ ਜਿਹੜੀ ਮਦਦ ਕੀਤੀ ਜਾਵੇ। ਬਾਕੀ ਦੀ ਗੱਲ ਸਾਡੇ ਭੈਣ ਹਰਪ੍ਰੀਤ ਜੀ ਕਰਨਗੇ।
ਮੇਰਾ ਨਾਮ ਹਰਪ੍ਰੀਤ ਕੌਰ ਧੂਰੀ, ਨਾਰੀ ਏਕਤਾ ਜਬਰ ਵਿਰੋਧੀ ਫਰੰਟ ਦੀ ਸੂਬਾ ਆਗੂ, ਜੋ ਮਜ਼ਦੂਰ ਔਰਤਾਂ ਦੀ ਜਥੇਬੰਦੀ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਮਸਲੇ ਬਾਰੇ?
ਦੇਖੋ, ਸੁਨਾਮ ਜਿਹੜਾ ਟਿੱਬੀ ਆ, ਅਮਨ ਅਰੋੜੇ ਦਾ ਹਲਕਾ, ਜੇ ਲਾਈਏ ਮੰਤਰੀ ਵੀ ਹੈਗੇ ਨੇ। ਸੋ ਦੇਖੋ, ਦੇਖਿਆ ਜਾਵੇ ਇਸ ਆਮ ਪਾਰਟੀ ਨੇ ਕਿਹਾ ਸੀ ਤੁਹਾਡੇ ਆਮ ਲੋਕਾਂ ਦੀ ਸਰਕਾਰ ਆ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ 4 ਦਿਨਾਂ ਦੇ ਵਿੱਚ ਅਸੀਂ ਨਸ਼ਾ ਖਤਮ ਕਰ ਦਾਂਗੇ। 4 ਦਿਨਾਂ ਦੀ ਗੱਲ ਆ ਰਹੀ ਸੀਗੀ, 2 ਸਾਲ 2.5 ਸਾਲ ਹੋ ਚੁੱਕੇ ਨੇ ਸਰਕਾਰ ਬਣੀ ਨੂੰ, ਪਰ ਚਿੱਟਾ ਨਸ਼ਾ ਜੇ ਲਾਈਏ, ਖਾਸ ਕਰਕੇ ਪਹਿਲ ਦੇ ਆਧਾਰ ਤੇ ਚਿੱਟਾ ਵੱਧ ਰਿਹਾ ਸੀਗਾ। ਹੁਣ ਜਿਹੜੀ ਨਕਲੀ ਸ਼ਰਾਬ ਆ, ਹੁਣ ਕਹਿੰਦੇ ਆ ਸਾਨੂੰ ਵੀ ਚੋਣ ਜਾਬਤਾ ਲੱਗਿਆ ਹੋਇਆ, ਚੋਣ ਜਾਬਤਾ ਸਾਡੇ ਲੋਕਾਂ ਲਈ ਲੱਗਿਆ ਹੋਇਆ, ਉਹਨਾਂ ਲਈ ਨਹੀਂ ਲੱਗਿਆ ਹੋਇਆ ਜਿਨ੍ਹਾਂ ਨੇ ਇਹ ਨਕਲੀ ਸ਼ਰਾਬ ਵੇਚਣੀ ਆ, ਚਿੱਟਾ ਵੇਚਣਾ, ਨਸ਼ਾ ਵੇਚਣਾ, ਉਹਨਾਂ ਲਈ ਕੋਈ ਚੋਣ ਜਾਬਤਾ ਨਹੀਂ ਹੈਗਾ। ਕੋਈ ਸਰਕਾਰ ਉਹਨਾਂ ਤੇ ਗੌਰ ਨਹੀਂ ਕਰਦੀ। ਸਰਕਾਰ ਦੀਆਂ ਮਾੜੀਆਂ ਨੀਤੀਆਂ ਕਾਰਨ ਹੀ ਦੇਖੋ ਨਸ਼ਾ ਵਿਕ ਰਿਹਾ। ਵਿਕਾਉਣ ਵਾਲਾ ਕੌਣ ਆ? ਸਰਕਾਰ ਨੇ, ਸਰਕਾਰ ਦੇ ਨੁਮਾਇੰਦੇ ਨੇ, ਚੋਰ ਮੋਰੀਆਂ ਦਿੰਦੇ ਨੇ ਇਹ ਚਿੱਟਾ ਵੇਚਣ ਵਾਲਿਆਂ ਨੂੰ। ਜਿਹੜੇ ਚਿੱਟਾ ਸਾਡੇ ਨੌਜਵਾਨ ਪੀੜ੍ਹੀ ਉੱਠ ਕੇ ਰੋਕਦੀ ਆ, ਜਿੱਦਾਂ ਕਿ ਪਲਵਿੰਦਰ ਸਿੰਘ ਝੋਟੇ ਦੀ ਗੱਲ ਕਰਾਂ, ਮਾਨਸਾ ਵਾਲੇ ਦੀ, 4 ਮਹੀਨੇ ਜੇਲ੍ਹ ਦੇ ਵਿੱਚ ਕੱਟ ਕੇ ਆਇਆ। ਸੋ ਕਮੇਟੀ ਬਣਾਈ ਗਈ ਸੀ ਵੀ ਪਿੰਡਾਂ ਦੇ ਵਿੱਚ ਆਪਾਂ ਚਿੱਟਾ ਖਤਮ ਕਰੀਏ, ਨੌਜਵਾਨੀ ਨੂੰ ਆਪਾਂ ਠੀਕ ਤੰਦਰੁਸਤ ਰੱਖੀਏ। ਸਾਡੀ ਨੌਜਵਾਨ ਪੀੜ੍ਹੀ ਕੁਛ ਤਾਂ ਨਸ਼ੇ ਦੇ ਵਿੱਚ ਗਾਲੀ ਗਈ ਆ, ਮਰ ਚੁੱਕੀ ਆ। ਕੁਛ ਨੌਜਵਾਨ ਪੀੜ੍ਹੀ ਸਾਡੇ ਗੈਂਗਸਟਰ ਬਣ ਚੁੱਕੇ ਨੇ, ਕੁਛ ਨੌਜਵਾਨ ਪੀੜ੍ਹੀ ਸਾਡੀ ਖਤਮ ਹੋ ਗਈ ਆ। ਤਾਂ ਇਹ ਸਿਸਟਮ ਨੂੰ ਦੇਖੋ ਬੰਦ ਹੋਣਾ ਚਾਹੀਦਾ। ਇਹ ਸਾਡੇ ਕੌਣ ਕਰਨਗੇ? ਸਾਡੇ ਉਹ ਲੋਕ ਕਰਨਗੇ ਜਿਨ੍ਹਾਂ ਨੇ ਮੁੱਖ ਮੰਤਰੀ ਨੂੰ ਸੱਤਾ ਦੇ ਵਿੱਚ ਲਿਆਂਦਾ ਸੀ, ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੂੰ। ਇਹ ਉਹੀ ਲੋਕ ਨੇ ਜਿਨ੍ਹਾਂ ਦੇ ਵਿੱਚ ਆ ਕੇ ਚਾਹਾਂ ਪੀਂਦੇ ਸੀ, ਝੂਠ ਚੱਟਦੇ ਸੀਗੇ, ਵੀ ਕਹਿੰਦੇ ਸੀਗੇ ਅਸੀਂ ਤੁਹਾਡੇ ਆਮ ਲੋਕਾਂ ਦੀ ਸਰਕਾਰ ਆ। ਉਹ ਮੁੱਖ ਮੰਤਰੀ ਸਾਹਿਬ, ਤੁਸੀਂ ਕਿੱਥੇ ਗਏ? ਸਾਡੇ ਲੋਕ ਤੁਹਾਨੂੰ ਯਾਦ ਕਰ ਰਹੇ ਨੇ, ਬੁਲਾ ਰਹੇ ਨੇ। ਤੁਸੀਂ ਵੋਟਾਂ ਦੇ ਵਿੱਚ ਵੋਟਾਂ ਲੈਣ ਆਉਂਗੇ ਸਾਡੇ ਲੋਕਾਂ ਤੋਂ, ਪਰ ਸਾਡੇ ਲੋਕਾਂ ਦੇ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਦਿਓ। ਤੁਸੀਂ ਜਿਹੜੀ ਇਹ ਇਕੱਲੀ ਗੁੱਜਰਾਂ ਜਾਂ ਇਹਦੀ ਸੁਨਾਮ ਟਿੱਬੀ ਦੀ ਗੱਲ ਨਹੀਂ, ਇਹ ਪੂਰੇ ਪੰਜਾਬ ਦੀ ਗੱਲ ਬਣ ਚੁੱਕੀ ਆ। ਹੌਲੀ ਹੌਲੀ ਕਰਕੇ ਅਣਗਿਣਤੀ ਹੀ ਮਰਦੇ ਜਾ ਰਹੇ ਨੇ। ਮਰਦੇ ਕੌਣ ਨੇ? ਸਾਡੇ ਮਜ਼ਦੂਰ। ਸਾਡਾ ਮਜ਼ਦੂਰ ਭਾਈਚਾਰਾ ਮਰ ਰਿਹਾ, ਜਿਹੜੇ ਕਿ ਨਾ ਹੀ ਸਾਡੇ ਕੋਲੇ ਜ਼ਮੀਨਾਂ ਜਾਇਦਾਦਾਂ ਬਹੁਤੀਆਂ, ਸਾਡੇ ਕੋਲੇ ਕੋਈ ਸਹੂਲਤਾਂ ਨੇ। ਤੇ ਸਾਨੂੰ ਦੇਖੋ ਸਹੂਲਤਾਂ ਦੇ ਵਿੱਚ ਪਾਇਆ ਜਾਂਦਾ, ਪਰ ਉਹ ਸਹੂਲਤਾਂ ਸਾਨੂੰ ਮਿਲ ਨਹੀਂ ਰਹੀਆਂ। ਜਿੱਦਾਂ ਕਿ ਹਜ਼ਾਰ ਹਜ਼ਾਰ ਰੁਪਇਆ ਕਿਹਾ ਸੀ ਮੁੱਖ ਮੰਤਰੀ ਸਾਹਿਬ ਨੇ ਵੀ ਅਸੀਂ ਔਰਤਾਂ ਨੂੰ ਦੇਵਾਂਗੇ। ਇਹ ਸਹੂਲਤਾਂ ਦੇ ਵਿੱਚ ਪਾ ਕੇ ਸਾਡੇ ਤੋਂ ਵੋਟਾਂ ਵਸੂਲੀਆਂ ਜਾਂਦੀਆਂ ਨੇ, ਬਾਅਦ ਦੇ ਵਿੱਚ ਸਾਡੇ ਲੋਕਾਂ ਤੋਂ ਹੀ ਮੁਸ਼ਕ ਆਉਣ ਲੱਗ ਜਾਂਦੀ ਆ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਗੌਰ ਕਰੋ, ਨਹੀਂ ਇਹੀ ਲੋਕ ਤੁਹਾਡੇ ਝੰਡੇ ਡੰਡੇ ਲੈ ਕੇ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਮਗਰ ਪੈਣਗੇ, ਇਹੀ ਲੋਕ ਤੁਹਾਨੂੰ ਸਵਾਲ ਖੜੇ ਕਰਨਗੇ। ਸੋ ਮੇਰਾ ਇਹੀ ਕਹਿਣਾ, ਸਾਡੀਆਂ ਜੋ ਮੰਗਾਂ ਨੇ, ਇਹਨਾਂ ਨੂੰ ਪਰਿਵਾਰ ਨੂੰ ਆਰਥਿਕ ਸਥਿਤੀ ਦੇਖੋ ਇਹਨਾਂ ਦੀ ਡਾਊਨ ਆ, ਮੁਆਵਜ਼ੇ ਦੀ ਮੰਗ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਨੂੰ। ਜਿੱਦਾਂ ਕਿ ਧਨਾਢ ਤਕੜੇ ਸ਼ਾਹੂਕਾਰ ਕਹਿ ਦਈਏ ਕਿਸਾਨਾਂ ਨੂੰ ਮੁਆਵਜ਼ਾ ਮਿਲਦਾ, ਇਸ ਤਰੀਕੇ ਨਾਲ ਹੀ ਸਾਡੇ ਮਜ਼ਦੂਰਾਂ ਨੂੰ ਵੀ ਮੁਆਵਜ਼ਾ ਮਿਲਣਾ ਚਾਹੀਦਾ ਤੇ ਪਰਿਵਾਰ ਦੇ ਵਿੱਚ ਬੱਚਿਆਂ ਨੂੰ ਨੌਕਰੀ ਤੇ ਜਿਹੜੇ ਸਾਡੇ ਹਸਪਤਾਲਾਂ ਦੇ ਵਿੱਚ ਮਰੀਜ਼ ਪਏ ਨੇ, ਜਿਨ੍ਹਾਂ ਦੀਆਂ ਅੱਖਾਂ ਵੀ ਚਲੀ ਗਈਆਂ, ਉਹਨਾਂ ਦਾ ਪ੍ਰੋਪਰ ਤਰੀਕੇ ਨਾਲ ਇਲਾਜ। ਸੋ ਸਾਡੀਆਂ ਇਹੀ ਮੰਗਾਂ ਨੇ, ਬਹੁਤੀਆਂ ਵੱਡੀਆਂ ਮੰਗਾਂ ਤਾਂ ਹੈ ਨਹੀਂ ਗੀਆਂ, ਛੋਟੀਆਂ ਛੋਟੀਆਂ ਸਾਡੀਆਂ ਮੰਗਾਂ ਨੇ। ਮੁੱਖ ਮੰਤਰੀ ਸਾਹਿਬ, ਗੌਰ ਕਰੋ ਇਸ ਗੱਲ।
ਡੀਲ ਕਰ ਰਹੇ ਨੇ ਜੀ।
ਅੱਛਾ ਜੀ।
ਔਰ ਜੋ ਪਿੰਡ ਆ ਕੇ ਪਤਾ ਲੱਗਿਆ ਵੀ ਦੋ ਮੌਤਾਂ ਹੋਈਆਂ ਨੇ, ਇੱਕ ਪਰਸੋਂ ਰਾਤ ਦੀ ਹੋਈ ਹੈ ਤੇ ਇੱਕ ਹੁਣ ਹੋਈ ਹੈ, ਇੱਕ ਤਾਂ ਹੁਣ ਪਤਾ ਲੱਗਾ ਕਿ ਤੀਜੀ ਮੌਤ ਵੀ ਹੋਈ ਹੈ।
ਅੱਛਾ। ਹਾਂ।
ਤੇ ਇਹਦਾ ਹੁਣ ਪਤਾ ਕਰਾ ਰਹੇ ਹਾਂ ਜੀ ਕਿ ਟੋਟਲ ਕਿੰਨੀਆਂ ਮੌਤਾਂ ਹੁਣ ਤੱਕ ਹੋਈਆਂ, ਜਿਹੜੀ ਸਾਨੂੰ ਰਿਪੋਰਟ ਵੀ ਨਹੀਂ ਹੋਈ ਹਾਲ ਤੱਕ।
ਅੱਛਾ।
ਤੇ ਮਰੀਜ਼ ਜਿਹੜੇ ਚਾਰ ਪੰਜ ਦਾਖਲ ਨੇ, ਉਹਨਾਂ ਦਾ ਸਟੇਟਸ ਜਾ ਕੇ ਹੁਣ ਐਮਰਜੈਂਸੀ ਚੈੱਕ ਕਰਦੇ ਹਾਂ ਅਸੀਂ। ਇੱਕ ਵਾਰ ਡਾਕਟਰ ਸਾਹਿਬ ਆਲਰੇਡੀ ਪਹੁੰਚੇ ਹੋਏ ਨੇ, ਉਹ ਡੀਲ ਕਰ ਰਹੇ ਨੇ ਮਰੀਜ਼ਾਂ ਨੂੰ।
ਹੁਣ ਹਸਪਤਾਲ 'ਚ ਕਿੰਨੇ ਆ ਚੁੱਕੇ ਨੇ ਜੀ?
ਚਾਰ ਕਹਿ ਰਹੇ ਨੇ ਜੀ, ਚਾਰ ਪਹੁੰਚੇ ਹਨ।
ਤੇ ਪ੍ਰਾਈਵੇਟ 'ਚ ਵੀ ਗਏ ਨੇ ਹੁਣ ਫਿਰ?
ਪ੍ਰਾਈਵੇਟ ਦੇ ਵਿੱਚ ਅਸੀਂ ਮੈਸੇਜ ਲਾਤਾ ਹਰ ਇੱਕ ਪ੍ਰਾਈਵੇਟ ਹਸਪੀਟਲ ਵਾਲੇ ਡਾਕਟਰਸ ਨੂੰ ਕਿ ਜਦੋਂ ਵੀ ਕੋਈ ਪੇਸ਼ੈਂਟ ਆਉਂਦਾ ਹੈ, ਉਹ ਕਾਈਂਡਲੀ ਸਾਨੂੰ ਰਿਪੋਰਟ ਕਰਨ।
ਹੂੰ।
ਪਤਾ ਲੱਗਿਆ ਹੈ ਕਿ ਵਿਨਾਇਕ ਹਸਪੀਟਲ ਸੁਨਾਮ ਦੇ ਵਿੱਚ ਵੀ ਇੱਕ ਮਰੀਜ਼ ਕੱਲ੍ਹ ਰਾਤੀਂ ਗਿਆ ਸੀ ਔਰ ਇੱਕ ਮਰੀਜ਼ ਹੁਣੇ ਪਹੁੰਚਿਆ ਅੱਧੇ ਘੰਟੇ ਪਹਿਲਾਂ ਉਹਨਾਂ ਪਾਸ।
ਹਾਂ। ਤੇ ਮੌਤਾਂ ਦਾ ਕਦੋਂ ਪੁਸ਼ਟੀ ਹੋਈ ਜੀ ਮੌਤਾਂ ਦੀ?
ਮੌਤਾਂ ਦੀ ਪੁਸ਼ਟੀ ਤਾਂ ਜੀ ਜੋ ਸਾਨੂੰ ਪਹਿਲਾਂ ਪਰਸੋਂ ਦੀ ਗੱਲ ਹੈ, ਗੁੱਜਰਾਂ ਪਿੰਡ ਦੀਆਂ ਮੌਤਾਂ ਦਾ ਪਤਾ ਲੱਗਿਆ ਸੀ।
ਹਾਂ।
ਕਿੰਨੀਆਂ ਕੁ ਮੌਤਾਂ ਨੇ ਉੱਥੋਂ ਦੇ ਮੌਕੇ ਦੇ ਇੰਚਾਰਜ ਐਸਐਮਓ ਜਿਹੜੇ ਡਾਕਟਰ ਕਰਮਜੀਤ ਸਾਹਿਬ ਨੇ, ਉਹਨਾਂ ਨੂੰ ਪਤਾ ਹੋਊ ਵੀ ਕੁੱਲ ਕਿੰਨੀਆਂ, 4-6 ਮੌਤਾਂ ਜਿੰਨੀਆਂ ਹੋਈਆਂ।
ਨਹੀਂ, ਇੱਥੇ ਦੀ ਗੱਲ ਕਰਦੇ।
ਇੱਥੇ ਦੀ ਮੌਤ ਦੀ ਗੱਲ ਕਰੀਏ ਤਾਂ ਇੱਕ ਮੌਤ ਤਾਂ ਡਾਕਟਰ ਵਿਨਾਇਕ ਵੱਲੋਂ ਪਤਾ ਲੱਗਿਆ ਹੈ ਕਿ ਜੋ ਮਰੀਜ਼ ਕੱਲ੍ਹ ਰਾਤ ਰੈਫਰ ਹੋਇਆ ਸੀ ਹੁਣ ਉਸ ਦੀ ਹੋ ਚੁੱਕੀ ਹੈ।
ਹਾਂ।
ਤੇ ਦੋ ਮੌਤਾਂ, ਤਿੰਨ ਮੌਤਾਂ ਸਾਨੂੰ ਸਾਡੇ ਪਿੰਡ ਦਾ ਪਤਾ ਲੱਗਿਆ, ਜਿਸ ਪਿੰਡ 'ਚ ਅਸੀਂ ਖੜ੍ਹੇ ਹਾਂ।
ਹਾਂ, ਟਿੱਬੀ ਦੇ।
ਇੱਥੋਂ ਪਤਾ ਲੱਗਿਆ ਤਿੰਨ, ਹਾਂ, ਇਹ ਟਿੱਬੀ ਰਵਿਦਾਸਪੁਰਾ ਪਿੰਡ ਵੱਜਦਾ ਹੈ। ਇਸ ਤੇ ਤਿੰਨ ਮੌਤਾਂ ਦਾ ਪਤਾ ਲੱਗ ਰਿਹਾ ਹੈ।
ਤਿੰਨ ਮੌਤਾਂ ਦੀ ਦੱਸ ਰਹੇ ਨੇ। ਨਹੀਂ, ਪੁਸ਼ਟੀ ਹੋ ਚੁੱਕੀ ਹੈ ਜੇ?
ਪੁਸ਼ਟੀ ਨਹੀਂ ਹੋ ਜੀ, ਸਿਰਫ ਇੱਕ ਸੁਣੀ ਸੁਣਾਈ ਗੱਲ ਹੈ ਜੋ ਪਤਾ ਲੱਗ ਰਹੀ ਹੈ। ਪੁਸ਼ਟੀ ਇਹ ਪੁਲਿਸ ਰਿਪੋਰਟ ਤੋਂ।
ਤੇ ਸਾਰਾ ਦਾਰੂ ਦੇ ਹੀ ਕਾਰਨ ਹੋ ਰਿਹਾ ਜੀ, ਕੋਈ ਪਤਾ ਲੱਗਾ?
ਅੰਦਾਜ਼ਾ ਇਹੀ ਹੈ ਜੀ ਕਿ ਜੋ ਮੈਥਾਨੋਲ ਦੇ ਕੇਸ ਸਾਨੂੰ ਦੇਖਣ ਨੂੰ ਮਿਲੇ ਹਨ, ਉਸੇ ਦੇ ਸਿੰਪਟਮ ਦੇ ਮਰੀਜ਼ ਇੱਥੇ ਪਹੁੰਚ ਰਹੇ ਹਨ ਜੋ ਹਸਪਤਾਲ ਦੇ ਵਿੱਚ ਨੇ।
ਹਾਂ ਹਾਂ।
ਹੁਣ ਇਹਨਾਂ ਦੀ ਮੌਤ ਵੀ ਉਸੇ ਕਾਰਨ ਕਰਕੇ ਹੋਈ ਹੈ, ਇਹਦੇ ਬਾਰੇ ਤਾਂ ਪੋਸਟਮਾਰਟਮ ਰਿਪੋਰਟ ਤੋਂ ਹੀ ਪਤਾ ਲੱਗ ਸਕਦਾ ਜੀ।
ਠੀਕ ਹੈ ਜੀ ਡਾਕਟਰ ਸਾਹਿਬ।
ਵਿੱਚ ਜੀ।
ਉਹਦਾ
ਇੱਥੇ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਜਿਹੜਾ ਇੱਕ ਲੜਕੇ ਦੀ ਡੈਥ ਹੋਈ ਹੈ ਤੇ ਉਹਦੇ ਕਰਕੇ ਅਸੀਂ ਇੱਥੇ ਆਏ ਸੀਗੇ, ਤੇ ਡੈਥ ਤੋਂ ਬਾਅਦ ਪਤਾ ਲੱਗਾ ਵੀ ਕੋਈ ਉਹਨਾਂ ਨੇ ਡਰਿੰਕ ਵਗੈਰਾ ਕੀਤੀ ਸੀਗੀ। ਉਹਦੇ ਸੰਬੰਧੀ ਅਸੀਂ ਸਾਰੀ ਇਨਵੈਸਟੀਗੇਟ ਕਰ ਰਹੇ ਹਾਂ। ਇਨਵੈਸਟੀਗੇਟ ਕਰਨ ਤੋਂ ਬਾਅਦ ਹੀ ਫਿਰ ਸਾਰੀ ਗੱਲਬਾਤ ਸਾਹਮਣੇ ਆਊਗੀ ਤੇ ਪਤਾ ਲੱਗੂਗਾ। ਤੇ ਉਹ ਜਿਹੜਾ ਦੀ ਡੈਥ ਹੋਈ, ਉਹਨੂੰ ਪੋਸਟਮਾਰਟਮ ਲਈ ਅਸੀਂ ਹਸਪੀਟਲ ਭੇਜ ਰਹੇ ਹਾਂ। ਪੋਸਟਮਾਰਟਮ ਤੋਂ ਬਾਅਦ ਫਿਰ ਸਾਰੇ ਖੁਲਾਸੇ ਹੋਣਗੇ।
ਸਰ, ਤੁਹਾਨੂੰ ਇੱਥੇ ਕੁਛ
ਅਜੇ ਤਾਂ ਇਹਨਾਂ ਨੇ ਦੋ ਤਿੰਨ ਬੰਦੇ ਹਸਪੀਟਲ ਦਾਖਲ ਦੱਸੇ ਆ ਜੀ ਤੇ ਇੱਕ ਦੀ ਡੈਥ ਹੋਈ ਹੈ, ਬਾਕੀ ਅਜੇ ਚੈੱਕ ਕਰ ਰਹੇ ਹਾਂ।
ਸਰ, ਤੁਹਾਨੂੰ ਇਤਲਾਹ ਕਿਵੇਂ ਮਿਲੀ ਇੱਥੇ ਮਤਲਬ?
ਹੁਣ ਤੇ ਇਨਫੋਰਮੇਸ਼ਨ ਮਿਲੀ ਸੀ ਜੀ ਐਸਐਚਓ ਸਾਹਿਬ ਨੂੰ। ਐਸਐਚਓ ਸਾਹਿਬ ਨੇ ਫਿਰ ਸਾਨੂੰ ਮੈਨੂੰ ਵੀ ਦੱਸਿਆ ਤੇ ਫਿਰ ਅਸੀਂ ਸੀਨੀਅਰ ਅਫਸਰ ਨੂੰ ਦੱਸ ਕੇ ਫਿਰ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ।